ਰਿਸ਼ਤਾ ਹੈਗਾ?
ਜਿਹੜੀ ਪ੍ਰੈਜ਼ੈਂਟ ਮੈਂਬਰ ਪਾਰਲੀਮੈਂਟ ਦੀ ਸਿਆਸਤ ਸੀ ਨਾ, ਮਾਈ ਵੇ ਔਰ ਦੀ ਹਾਈਵੇ ਵਾਲੀ, ਉਹ ਚਾਹੇ ਇਹ ਸਟੋਰੀ ਸੱਚੀ ਹੋਵੇ ਤੇ ਚਾਹੇ ਜਿਹੜੇ ਕਹਿੰਦੇ ਆ ਝੂਠੀ ਹੈਗੀ, ਜਿਹੜਾ ਡੈਂਟ ਲੱਗਣਾ ਸੀਗਾ ਉਹਨਾਂ ਦੀ ਕ੍ਰੈਡੀਬਿਲਟੀ ਤੇ, ਉਹ ਤਾਂ ਲੱਗ ਚੁੱਕਿਆ ਹੈਗਾ। ਕਿਉਂਕਿ ਇਹਦੇ ਨਾਲ ਹੁਣ ਚਾਹੇ ਜੋ ਮਰਜ਼ੀ ਸਫਾਈਆਂ ਦੇ ਲੈਣ, ਉਹ ਜਿਹੜਾ ਇੱਕ ਵਾਰੀ ਸਟੈਂਪ ਲੱਗਣੀ ਸੀ ਉਹ ਲੱਗੀ ਹੈਗੀ। ਕਿਉਂਕਿ ਇਹਨਾਂ ਦੀ ਜਿਹੜੀ ਪੋਲਿਟਿਕਸ ਹੈਗੀ ਆ, ਉਹ ਕਨਫਲਿਕਟ ਓਰੀਐਂਟਡ ਪੋਲਿਟਿਕਸ ਹੈਗੀ ਆ, ਵੀ ਅੱਜ ਆਹ ਗੱਲ ਕਹਿਣੀ ਆ ਤੇ ਕੱਲ੍ਹ ਨੂੰ ਇਹਦੇ ਬਿਲਕੁਲ ਉਲਟ ਗੱਲ ਕਹਿਣੀ ਹੈਗੀ ਆ। ਕਿਉਂਕਿ ਇਹੀ ਮੈਂਬਰ ਪਾਰਲੀਮੈਂਟ ਫੜੇ ਜਾਣ ਤੋਂ ਪਹਿਲੇ ਕੀ ਸਿਆਸਤ ਰੱਖਦਾ ਸੀਗਾ ਤੇ ਹੁਣ ਕੀ ਸਿਆਸਤ ਹੈਗੀ ਆ। ਹਜੇ ਇਹਨਾਂ ਵੱਲੋਂ, ਮੈਂਬਰ ਪਾਰਲੀਮੈਂਟ ਵੱਲੋਂ ਇਸ ਇਸ਼ੂ ਤੇ ਕੋਈ ਕਮੈਂਟ ਨਹੀਂ ਆਇਆ। ਜਿੰਨਾ ਤੇਜ਼ੀ ਨਾਲ ਉਹਨਾਂ ਨੇ, ਜਦੋਂ ਉਹਨਾਂ ਦੀ ਮਦਰ ਨੇ ਕਿਹਾ ਸੀਗਾ ਕਿ ਇਹ ਸਪੋਰਟਰ ਨਹੀਂ ਹੈਗਾ, ਤਾਂ ਉਦੋਂ ਇਮੀਡੀਏਟਲੀ ਉਹਨਾਂ ਵੱਲੋਂ ਇਹ ਦੱਸਿਆ ਗਿਆ ਸੀ ਕਿ ਟਵੀਟ ਆਈ ਹੈਗੀ ਉਹਨਾਂ ਜੇਲ੍ਹ ਚੋਂ। ਤੇ ਹੁਣ ਇਸ ਇਸ਼ੂ ਬਾਰੇ ਉਹਨਾਂ ਤੋਂ ਮੈਂ ਇਹ ਦੇਖ ਰਿਹਾ ਸੀ, ਮੀਡੀਆ ਚੈੱਕ ਕਰ ਰਿਹਾ ਸੀ, ਪਰ ਹੁਣ ਕਿਤੇ ਵੀ ਕੋਈ ਉਹਨਾਂ ਵੱਲੋਂ ਕੋਈ ਜਿਹੜਾ ਹੈਗਾ ਕਮੈਂਟ ਜਿਹੜਾ ਐਟਰੀਬਿਊਟ ਕੀਤਾ ਹੋਵੇ, ਉਹ ਬਿਲਕੁਲ ਕਿਤੇ ਬਾਹਰ ਨਹੀਂ ਆਇਆ ਹੈਗਾ।
ਸਰ, ਆਪਣੇ ਇਹ ਪਹਿਲਾਂ ਵੀ ਹੋਇਆ ਹੈ ਜੀ।